ਪੈਰ ਖਾਲਸਾ ਜੀ ਪੇਸ਼ ਕਰ ਰਹੇ ਹਾਂ। ਕਵਿਤਾ ਦਾ ਸਿਰਲੇਖ ਹੈ, ਸੱਚ ਬੋਲਣੇ ਦਾ ਸਾਰੇ ਦੇਵਤੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ।
ਬੈਠ ਬੈਠ ਸੋਚ ਸੋਚ ਹੋਵਾਂ ਮੈਂ ਹੈਰਾਨ, ਸੱਚੇ ਰੱਬ ਨੇ ਸੀ ਜਿਹੜੇ ਭੇਜੇ ਇਨਸਾਨ।
ਬੈਠ ਬੈਠ ਸੋਚ ਸੋਚ ਹੋਵਾਂ ਮੈਂ ਹੈਰਾਨ, ਸੱਚੇ ਰੱਬ ਨੇ ਸੀ ਜਿਹੜੇ ਭੇਜੇ ਇਨਸਾਨ।
ਗੱਲਾਂ ਬਾਤਾਂ ਵਿੱਚ ਕੂੜ ਕਿਸੇ ਨੂੰ ਨਹੀਂ ਦਿੰਦੇ, ਗੱਲਾਂ ਬਾਤਾਂ ਵਿੱਚ ਕੂੜ ਕਿਸੇ ਨੂੰ ਨਹੀਂ ਦਿੰਦੇ, ਹੰਸਾਂ ਵਾਂਗ ਉੱਤੋਂ ਪਾਣੀ ਛਾਣਦੇ ਹੀ ਨਹੀਂ।
ਸੱਚ ਬੋਲਣੇ ਦਾ ਸਾਰੇ ਦੇਵੰਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ। ਸੱਚ ਬੋਲਣੇ ਦਾ ਸਾਰੇ ਦੇਵੰਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ।
ਹਰ ਇੱਕ ਬੰਦਾ ਚਾਹੁੰਦਾ ਗੱਲ ਮੇਰੀ ਚੱਲੇ, ਸਾਰੇ ਬੰਦੇ ਲੱਗ ਜਾਣ ਆਣ ਮੇਰੇ ਥੱਲੇ।
ਹਰ ਇੱਕ ਬੰਦਾ ਕਹਿੰਦਾ ਗੱਲ ਮੇਰੀ ਚੱਲੇ, ਸਾਰੇ ਬੰਦੇ ਲੱਗ ਜਾਣ ਆਣ ਮੇਰੇ ਥੱਲੇ।
ਜਿਹੜੀ ਗੱਲ ਮੂੰਹ ਦੇ ਵਿੱਚ ਮੈਂ ਬੋਲੀ ਜਾਨਾ, ਜਿਹੜੀ ਗੱਲ ਮੂੰਹ ਦੇ ਵਿੱਚ ਮੈਂ ਬੋਲੀ ਜਾਨਾ, ਤੁਸੀਂ ਉਹਨੂੰ ਅਸਲੀ ਪਛਾਣਦੇ ਨਹੀਂ।
ਸੱਚ ਬੋਲਣੇ ਦਾ ਸਾਰੇ ਦੇਵੰਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ। ਸੱਚ ਬੋਲਣੇ ਦਾ ਸਾਰੇ ਦੇਵੰਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ।
ਪਰ ਵਿੱਚ ਫੈਸਲਾ ਹੈ ਜਦੋਂ ਕੋਈ ਆਉਂਦਾ, ਝੂਠੀਆਂ ਗੱਲਾਂ ਦੇ ਪੜੋਲ ਲਵਾਉਂਦਾ।
ਪਰੇ ਵਿੱਚ ਫੈਸਲਾ ਜਦੋਂ ਕੋਈ ਆਉਂਦਾ, ਝੂਠੀਆਂ ਗੱਲਾਂ ਦੇ ਹੱਕ ਮੁੱਲ ਲਾਉਂਦਾ।
ਤਾਈਂ ਸੱਚਾ ਤੇ ਝੂਠੇ ਤਾਈਂ ਝੂਠਾ, ਸੱਚੇ ਤਾਈਂ ਸੱਚਾ ਤੇ ਝੂਠੇ ਤਾਈਂ ਝੂਠਾ, ਮੁਖੀ ਬੰਦੇ ਕਹਿਣਾ ਇਹ ਤਾਂ ਜਾਣਦੇ ਹੀ ਨਹੀਂ।
ਸੱਚ ਬੋਲਣੇ ਦਾ ਸਾਰੇ ਦੇਵੰਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ। ਸੱਚ ਬੋਲਣੇ ਦਾ ਸਾਰੇ ਦੇਵੰਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ।
ਘਰ ਘਰ ਪਿੰਡ ਪਿੰਡ ਸ਼ਹਿਰ ਸ਼ਹਿਰ ਰੌਲਾ, ਗੱਲ ਕੋਈ ਸੁਣਦਾ ਨੀ, ਰੋਲ ਹੈ ਇੱਕ ਝੋਲਾ।
ਘਰ ਘਰ ਪਿੰਡ ਪਿੰਡ ਸ਼ਹਿਰ ਸ਼ਹਿਰ ਰੌਲਾ, ਗੱਲ ਕੋਈ ਸੁਣਦਾ ਨਹੀਂ, ਰੋਲ ਹੈ ਇੱਕ ਝੋਲਾ।
ਆਪੋ ਧਾਪੀ ਦੁਨੀਆ 'ਚ ਪਈ ਸਭ ਨੂੰ, ਆਪੋ ਧਾਪੀ ਦੁਨੀਆ 'ਚ ਪਈ ਸਭ ਨੂੰ, ਮੁਹਤਾਜ ਸਮੇਂ ਵਾਰੀ ਆਵੇ ਜਾਣਦੇ ਹੀ ਨਹੀਂ। ਸੱਚ
ਬੋਲਣੇ ਦਾ ਸਾਰੇ ਦੇਵਾਂ ਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ। ਸੱਚ ਬੋਲਣੇ ਦਾ ਸਾਰੇ ਦੇਵਾਂ ਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ।
ਸਰਕਾਰ ਕੋਈ ਨਵੀਂ ਜਦੋਂ ਸੱਤਾ ਵਿੱਚ ਆਵੇ, ਪਹਿਲਿਆਂ ਨੂੰ ਨਿੰਦੇ ਸੁਲੇ ਆਪਣੇ ਹੀ ਗਾਵੇ।
ਸਰਕਾਰ ਕੋਈ ਨਵੀਂ ਜਦੋਂ ਸੱਤਾ ਵਿੱਚ ਆਵੇ, ਪਹਿਲੀਆਂ ਨੂੰ ਨਿੰਦੇ ਸੋਲੇ ਆਪਣੇ ਹੀ ਗਾਵੇ।
ਭਾਣੇ ਜਿਹੜੇ ਉਲਝੇ ਸੀ ਪਏ ਚਿਰਾਂ ਤੋਂ, ਭਾਣੇ ਜਿਹੜੇ ਉਲਝੇ ਸੀ ਪਏ ਚਿਰਾਂ ਤੋਂ, ਉਹਨਾਂ ਗੁੱਥੀਆਂ ਨੂੰ ਸੁਲਝਾਉਂਦੇ ਹੀ ਨਹੀਂ। ਸੱਚ
ਬੋਲਣੇ ਦਾ ਸਾਰੇ ਦੇਵਾਂ ਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ। ਸੱਚ ਬੋਲਣੇ ਦਾ ਸਾਰੇ ਦੇਵਾਂ ਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ।
ਸੱਚੇ ਬੰਦੇ ਗੱਲਾਂ ਮੂੰਹ ਦੇ ਉੱਤੇ ਕਰਦੇ, ਜੋਗੀ ਬੰਦੇ ਗੱਲਾਂ ਮੂੰਹ ਦੇ ਵਿੱਚ ਭਰਦੇ।
ਸੱਚੇ ਬੰਦੇ ਗੱਲਾਂ ਮੂੰਹ ਦੇ ਉੱਤੇ ਕਰਦੇ, ਡੋਗੀ ਬੰਦੇ ਗੱਲਾਂ ਮਨ ਵਿੱਚ ਭਰਦੇ।
ਉਹ ਸੱਚੀਆਂ ਨੇ ਬਾਤਾਂ ਜਿਹੜੇ ਲੋਕ ਕਰਦੇ, ਸੱਚੀਆਂ ਨੇ ਬਾਤਾਂ ਜਿਹੜੇ ਲੋਕ ਕਰਦੇ, ਕੂੜੇ ਲੋਕ ਉਸ ਨੂੰ ਪਛਾਣਦੇ ਹੀ ਨਹੀਂ।
ਸੱਚ ਬੋਲਣੇ ਦਾ ਸਾਰੇ ਦੇਵਾਂ ਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ।
ਸੱਚ
ਸੱਚ ਬੋਲਣੇ ਦਾ ਸਾਰੇ ਦੇਵਾਂ ਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ।
ਉਹ ਦਫ਼ਤਰਾਂ ਦੇ ਵਿੱਚ ਜਦੋਂ ਜਾਓ ਕਿਸੇ ਕੰਮ, ਲੋਚਿਆ ਜਮੂਰਾਂ ਨਾਲ ਜਾਂਦਾ ਤੁਹਾਡਾ ਚੰਮ।
ਦਫ਼ਤਰਾਂ ਦੇ ਵਿੱਚ ਜਦੋਂ ਜਾਓ ਕਿਸੇ ਕੰਮ, ਨੋਚਿਆ ਚਮੂਰਾ ਨਾਲ ਜਾਂਦਾ ਤੁਹਾਡਾ ਚੰਮਾ।
ਰਿਸ਼ਵਤ ਖੋਰ ਬੰਦੇ ਬਿਨਾਂ ਪੈਸਿਓਂ, ਰਿਸ਼ਵਤ ਖੋਰ ਬੰਦੇ ਬਿਨਾਂ ਪੈਸਿਓਂ, ਚਾਰ ਰੁਪਈਆਂ ਨੂੰ ਇਹ ਫੜਾ ਲਾਉਂਦੇ ਹੀ ਨਹੀਂ।
ਸੱਚ ਬੋਲਣੇ ਦਾ ਸਾਰੇ ਦੇਵਾਂ ਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ। ਸੱਚ ਬੋਲਣੇ ਦਾ ਸਾਰੇ ਦੇਵਾਂ ਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ।
ਉਹ ਗੁਰੂ ਘਰਾਂ ਵਿੱਚ ਵੀ ਸਿਫਾਰਿਸ਼ਾਂ ਨੇ ਚੱਲਦੀਆਂ, NRI ਅਤੇ ਅਮੀਰ ਬੰਦੇ ਬਲਦੀਆਂ।
ਗੁਰੂ ਘਰਾਂ ਵਿੱਚ ਨੇ ਚੱਲਦੀਆਂ, ਐਨ I R ਤੇ ਅਮੀਰ ਬੰਦੇ ਬਲਦੀਆਂ।
ਤਕੜੇ ਦੇ ਕੋਲ ਸਭ ਜੁੜ ਜੁੜ ਬੈਂਦੇ, ਤਗੜੇ ਦੇ ਕੋਲ ਸਭ ਜੁੜ ਜੁੜ ਬੈਂਦੇ, ਗਰੀਬ ਬੰਦੇ ਤਾਂ ਕੋਈ ਪਛਾਣਦਾ ਹੀ ਨਹੀਂ। ਸੱਚ
ਸੱਚ ਬੋਲਣੇ ਦਾ ਸਾਰੇ ਦੇਵਾਂ ਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਨਹੀਂ। ਸੱਚ ਬੋਲਣੇ ਦਾ ਸਾਰੇ ਦੇਵਾਂ ਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ।
ਉਹ ਦੇਹਧਾਰੀ ਬਾਬਿਆਂ ਨੇ ਮੰਡੀਆਂ ਲਗਾਈਆਂ, ਲੋਕਾਂ ਤਾਈਂ ਲੁੱਟ ਬਹੁਤ ਕਰਦੇ ਕਮਾਈਆਂ।
ਦੇਹਧਾਰੀ ਬਾਬਿਆਂ ਨੇ ਮੰਡੀਆਂ ਲਗਾਈਆਂ, ਲੋਕਾਂ ਤਾਈਂ ਲੁੱਟ ਬਹੁਤੇ ਕਰਦੇ ਕਮਾਈਆਂ।
ਲੋਕਾਂ ਦਾ ਇਲਾਜ ਕਰਨ ਨਾਲ ਲਾਚੀਆਂ, ਲੋਕਾਂ ਦਾ ਇਲਾਜ ਕਰਨ ਨਾਲ ਲਾਚੀਆਂ, ਅਪੋਲੋ ਆਪ ਟਿਕਾਉਂਦੇ ਨਹੀਂ। ਸੱਚ ਬੋਲ
ਬੋਲਣੇ ਦਾ ਸਾਰੇ ਦੇਵਾਂ ਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ। ਸੱਚ ਬੋਲਣੇ ਦਾ ਸਾਰੇ ਦੇਵਾਂ ਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ।
ਭਰੇ ਤਾਈਂ ਸਾਰੇ ਲੋਕ ਭਰਨੇ ਪਏ, ਊਣੇ ਵੱਲ ਡਿੱਗੀ ਵੀ ਨਾ ਨਜ਼ਰ ਪਵੇ।
ਭਰੇ ਵੱਲ ਲੋਕੀ ਸਾਰੇ ਭਰਦੇ ਪਏ, ਊਣੇ ਵੱਲ ਡਿੱਗੇ ਕਿਸੇ ਨਜ਼ਰ ਪਵੇ।
ਗਰੀਬ ਬੰਦਾ ਨਿਤ ਨਿਤ ਦੇਉਂਦਾ ਅਸੀਸਾਂ, ਗਰੀਬ ਬੰਦਾ ਲਿਵ ਲਿਵ ਦੇਉਂਦਾ ਅਸੀਸਾਂ, ਤਗੜੇ ਤਾਂ ਘਰ ਚ ਲਿਜਾਉਂਦੇ ਨਹੀਂ। ਸੱਚ
ਸੱਚ ਬੋਲਣੇ ਦਾ ਸਾਰੇ ਦੇਵਾਂ ਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ। ਸੱਚ ਬੋਲਣੇ ਦਾ ਸਾਰੇ ਦੇਵਾਂ ਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ।
ਸਾਰੇ ਪਾਸੇ ਦਾਤਾ ਚੱਲਣ ਹਨੇਰੀਆਂ, ਕੂੜ ਹੋਇਆ ਪ੍ਰਧਾਨ ਹੇਰਾ ਫੇਰੀਆਂ। ਸਾਰੇ ਪਾਸੇ ਦਾਤਾ ਚੱਲਣ ਹਨੇਰੀਆਂ, ਕੂੜ ਹੋਇਆ ਪ੍ਰਧਾਨ ਹੇਰਾ ਫੇਰੀਆਂ।
ਸਾਰੇ ਪਾਸੇ ਦਾਤਾ ਚੱਲਣ ਹਨੇਰੀਆਂ, ਕੂੜ ਹੋਇਆ ਵਰਦਾਨ ਹੇਰਾ ਫੇਰੀਆਂ।
ਸ਼ਰਧਾ ਦੇ ਨਾਲ ਜਿਹੜਾ ਨਾਮ ਜਪਦਾ, ਮਾੜ ਬੋਲੇ ਉਹਨੂੰ ਹੀ ਟਿਕਾਉਂਦੇ ਨਹੀਂ। ਸੱਚ ਬੋਲ
ਬੋਲਣੇ ਦਾ ਸਾਰੇ ਦੇਵਾਂ ਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ। ਸੱਚ ਬੋਲਣੇ ਦਾ ਸਾਰੇ ਦੇਵਾਂਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ।
ਵਰਿਆ ਗੁਰਜੀਤ ਕਹਿੰਦਾ ਦੋਵੇਂ ਹੱਥ ਜੋੜ, ਹਿਰਦੇ ਦੀ ਕੂਕ ਸੁਣ ਛੇਤੀ ਆਵੀਂ ਬੋੜ।
ਵਰਿਆ ਗੁਰਜੀਤ ਕਹਿੰਦਾ ਦੋਵੇਂ ਹੱਥ ਜੋੜ, ਹਿਰਦੇ ਦੀ ਕੂਕ ਛੇਤੀ ਆਵੀਂ ਬੋੜ।
ਅਮਰ ਨਰਿੰਦਰ ਪੈ ਸੋਭਾ ਗਾਉਂਦੇ, ਮਹਿਮਾ ਤੇਰੀ ਛੱਡ ਕੁਝ ਗਾਉਂਦੇ ਨਹੀਂ। ਸੱਚ
ਸੱਚ ਬੋਲਣੇ ਦਾ ਸਾਰੇ ਦੇਵਾਂਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ। ਸੱਚ ਬੋਲਣੇ ਦਾ ਸਾਰੇ ਦੇਵਾਂਦੇ ਢੰਡੋਰਾ, ਮੰਨਣਾ ਕਬੂਲਣਾ ਤਾਂ ਜਾਣਦੇ ਹੀ ਨਹੀਂ। ਹੋ।
ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਇਹ ਸੀ ਸੱਚ, ਕਿਉਂਕਿ ਸੱਚ ਬੋਲਣਾ ਵੀ ਬੜਾ ਔਖਾ ਹੁੰਦਾ ਤੇ ਸੱਚ ਸੁਣਨਾ ਤੇ ਬੜੀ ਗੱਲ ਦੂਰ ਦੀ, ਤੇ ਸੱਚ ਸੁਣ ਕੇ ਮੰਨਣਾ ਉਹ ਤੇ ਬਹੁਤਾ ਹੀ ਦੂਰ ਹੋਇਆ ਕਰਦਾ ਨਾ। ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਦਰਅਸਲ ਇਹ ਕਿਸੇ ਦੇ ਵੱਸ ਦੀ ਗੱਲ ਨਹੀਂ। ਅਸੀਂ ਸਿਰਫ ਇੱਕ ਪੈਸਿਆਂ ਦੀ ਖਾਤਰ ਗੁਰੂ ਪਿਆਰੇ ਖਾਲਸਾ ਜੀ ਕੋਈ ਵੀ ਦੇਹਧਾਰੀ ਬਾਬਾ ਹੁੰਦਾ ਉਹਨੂੰ ਵੇਖ ਕੇ ਇੱਕ 100 ਰੁਪਈਏ ਦੇ ਬਦਲੇ ਅਸੀਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਉਣੇ ਸ਼ੁਰੂ ਕਰ ਦਿੱਤੇ। ਗੁਰੂ ਪਿਆਰੀ ਸਾਧ ਸੰਗਤ, ਕੇਵਲ ਜਿਹੜਾ ਜੈਕਾਰਾ ਜਿੱਥੇ ਖਾਲਸਾ ਹੋਵੇ ਜਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਮਹਾਰਾਜ ਉਹ ਆਉਂਦੇ ਹੋਣ, ਫਿਰ ਜੈਕਾਰੇ ਸੋਭਿਆ ਕਰਦੇ ਹੈ। ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਕਿਉਂਕਿ ਸੱਚ ਬੋਲਣਾ ਜਿਹੜਾ ਗੁਰੂ ਨਾਨਕ ਦੇਵ ਦੇ ਘਰ ਦਾ ਪ੍ਰਚਾਰਕ ਹੋਇਆ ਕਰਦਾ ਹੈ, ਉਹਦਾ ਫਰਜ਼ ਹੋਇਆ ਕਰਦਾ ਹੈ। ਉਹਨੇ ਪੈਸੇ ਵੱਲ ਨਹੀਂ ਵੇਖਣਾ, ਕਿਉਂਕਿ ਦੀਨ ਦੁਨੀ ਦੇ ਪਾਤਸ਼ਾਹ ਨੇ ਜਿਹਨੇ ਸਾਨੂੰ ਇਸ ਦੁਨੀਆ ਤੇ ਭੇਜਿਆ। ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਉਹਨੇ ਆਖਰ ਸਾਡਾ ਨਿਰਬਾਹ ਵੀ, ਕਿਉਂਕਿ ਉਹਨੂੰ ਪਤਾ ਕਿ ਜਿਹੜਾ ਪੰਜ ਭੂਤਕ ਸਰੀਰ ਮੈਂ ਦੁਨੀਆ ਦੇ ਉੱਤੇ ਭੇਜਿਆ ਉਹਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਸਾਨੂੰ ਦੱਸਣ ਦੀ ਲੋੜ ਕੋਈ ਨਹੀਂ ਪੈਂਦੀ। ਕਿਉਂਕਿ ਪੈਸੇ ਕਹਿੰਦੇ ਬਿਨ ਬੋਲਿਆ ਸਭ ਕੁਛ ਜਾਣਦਾ ਹੈ, ਕਿਸ ਆਗੇ ਕੀਜੇ ਅਰਦਾਸ। ਉਹ ਤੇ ਜੋ ਅਸੀਂ ਮਨ ਦੇ ਵਿੱਚ ਚਿਤਾਰ ਹੀ ਰਹੇ ਹਾਂ ਉਹ ਹੀ ਜਾਣਦਾ, ਤੇ ਉਹਨੂੰ ਦੱਸਣ ਦੀ ਕੀ ਲੋੜ ਹੈ ਕਿ ਉੱਚੀ ਉੱਚੀ ਰੌਲਾ ਪਾ ਪਾ ਕੇ ਉਹਨੂੰ ਦੱਸੀਏ ਕਿ ਨਹੀਂ ਮੈਨੂੰ ਆਹ ਦੁੱਖ ਵਾ, ਮੈਨੂੰ ਆਹ ਦੁੱਖ ਹੈ। ਉਹ ਸਮਰੱਥ ਹੈ। ਗੁਰੂ ਪਿਆਰੇ ਖਾਲਸਾ ਜੀ, ਇਹ ਦੁੱਖ ਸੁੱਖ ਸਰੀਰ ਦੇ ਕੱਪੜੇ ਹੋਇਆ ਕਰਦੇ, ਇਹਨਾਂ ਦੇ ਵਾਸਤੇ ਇੰਨੀ ਗੁਰੂ ਪਿਆਰੇ ਖਾਲਸਾ ਜੀ ਤਮਸ਼ੀ ਦੇ ਵਿੱਚ ਨਹੀਂ ਆਉਣਾ ਚਾਹੀਦਾ, ਕਿਉਂਕਿ ਸੇਵਾ ਸਿਮਰਨ ਤੇ ਬੰਦਗੀ ਜਿਹੜੀ ਹੈ ਉਹ ਹਰ ਇੱਕ ਇਨਸਾਨ ਨੂੰ ਕਰਨੀ ਚਾਹੀਦੀ, ਕਿਉਂਕਿ ਸੇਵਾ ਸਿਮਰਨ ਬੰਦਗੀ ਦੇ ਨਾਲ ਦੁੱਖ ਨਹੀਂ ਹਟਦੇ, ਦੁੱਖ ਤੇ ਸਰੀਰ ਨੂੰ ਆਉਣੇ ਹੀ ਆਉਣੇ। ਪਰ ਇੱਕ ਗੱਲ ਯਾਦ ਰੱਖਿਓ, ਤੁਹਾਡੇ ਸਰੀਰ ਦੇ ਅੰਦਰ ਇਤਨੀ ਤੀਬਰਤਾ, ਇਤਨੀ ਸ਼ਕਤੀਸ਼ਾਲੀ, ਇਤਨੇ ਸਟਰੋਂਗ ਹੋ ਜਾਓਗੇ ਕਿ ਜਦੋਂ ਕੋਈ ਦੁੱਖ ਆਵੇਗਾ ਗੁਰੂ ਪਿਆਰੇ ਖਾਲਸਾ ਜੀ, ਉਹਨੂੰ ਝੱਲਣ ਦੀ ਤੁਹਾਡੇ ਵਿੱਚ ਸਮਰੱਥਾ ਜਿਹੜੀ ਹੈ, ਉਹ ਗੁਰੂ ਨੇ ਗੁਰੂ ਪਿਆਰੇ ਖਾਲਸਾ ਜੀ ਭਰ ਦੇਣੀ ਹੈ। ਆਓ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦੇਵਤਿਆਂ ਦੀ ਤਰ੍ਹਾਂ ਸਮਾਧੀਆਂ ਲਗਾ ਕੇ ਇਤਿਹਾਸ ਵੀ ਸਰਵਣ ਕੀਤਾ ਹੈ ਔਰ ਬਹੁਤ ਰੂਪੀ ਮਾਇਆ ਰੂਪੀ ਕਦਰ ਵੀ ਕੀਤੀ ਹੈ। ਕਦਰਦਾਨੀ ਦੇ ਧੰਨਵਾਦੀ ਹਾਂ। ਗੁਰੂ ਪਿਆਰੀ ਸਾਧ ਸੰਗਤ, ਮੇਰੇ ਕੋਲ ਅਲਫਾਜ਼ ਕੋਈ ਨਹੀਂ। 3.5 ਕਰੋੜ ਇੱਕ ਆਦਮੀ ਦੇ ਸਰੀਰ ਤੇ ਰੋਮ ਹੋਇਆ ਕਰਦਾ ਹੈ। ਜੇ ਕਿਤੇ 3.5 ਕਰੋੜ ਵਾਰ ਜੰਮ ਜਾਈਏ, ਮਰ ਜਾਈਏ, ਜੰਮ ਜਾਈਏ, ਮਰ ਜਾਈਏ, ਫਿਰ ਵੀ ਸਤਿਕਾਰਯੋਗ ਸੰਗਤਾਂ ਦਾ ਔਰ ਗੁਰੂ ਸਾਹਿਬ ਦਾ, ਗੁਰੂ ਪਿਆਰੇ ਖਾਲਸਾ ਜੀ, ਅਸੀਂ ਜਿਹੜਾ ਉਹ ਸ਼ੁਕਰਾਨਾ ਇਸ ਤਰੀਕੇ ਦੇ ਨਾਲ ਹੀ ਕਰ ਸਕਦੇ ਹਾਂ। ਕੋਈ ਉਹਨਾਂ ਦੇ ਅਹਿਸਾਨ ਨਹੀਂ, ਅਸੀਂ ਉਹਨਾਂ ਦੇ ਤੇ ਗਿਣੇ ਹੀ ਨਹੀਂ ਜਾਂਦੇ, ਬਦਲਾ ਚੁਕਾਉਣਾ ਤੇ ਬੜੀ ਦੂਰ ਦੀ ਗੱਲ ਹੋਇਆ ਕਰਦੀ ਹੈ। ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਸ ਜੀਭਾ ਦੇ ਵਿੱਚੋਂ ਕੋਈ ਇਹੋ ਜਿਹਾ ਅਲਫਾਜ਼ ਨਿਕਲ ਗਿਆ ਹੋਵੇ ਜਿਸ ਦੇ ਨਾਲ ਕਿਸੇ ਸਤਿਕਾਰਯੋਗ ਬਜ਼ੁਰਗ ਦੇ, ਮਾਤਾ ਦੇ, ਵੀਰ ਦੇ, ਭੈਣ ਦੇ, ਛੋਟੇ ਬੱਚੇ ਦੇ, ਛੋਟੀ ਬੱਚੀ ਦੇ, ਕਿਸੇ ਪ੍ਰਬੰਧਕ ਜਨ ਦੇ, ਗੁਰੂ ਕੇ ਵਜ਼ੀਰ ਦੇ, ਗੁਰੂ ਪਿਆਰੇ ਖਾਲਸਾ ਜੀ, ਮਨ ਤੇ ਠੇਸ ਪਹੁੰਚੀ ਹੋਵੇ, ਦਾਸ ਦੋਵੇਂ ਹੱਥ ਜੋੜ ਕੇ ਮਾਫੀ ਚਾਹੁੰਦਾ। ਉਹ ਅਯੋਗ ਸ਼ਬਦ ਮੇਰਾ ਜਾਣ ਕੇ ਮੇਰੀ ਝੋਲੀ ਵਿੱਚ ਪਾ ਦੇਣਾ, ਕੋਈ ਚੰਗੀ ਗੱਲ ਕਹਿ ਗਏ ਹੋਈਏ, ਆਪਣੇ ਹਿਰਦੇ ਤੇ ਵਸਾ ਲੈਣੀ। ਸਮੁੱਚੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਪ੍ਰਗਟ ਸਿੰਘ ਜੀ ਮੁੱਦਕੀ, ਗੁਰੂ ਪਿਆਰੇ ਖਾਲਸਾ ਜੀ, ਜਿਨ੍ਹਾਂ ਨੂੰ ਸੁਣਦੇ ਰਹਿੰਦੇ ਹਾਂ ਫੇਸਬੁੱਕ ਦੇ ਉੱਤੇ, ਸਾਡੇ ਤੇ ਬਹੁਤ ਵੱਡੇ ਭਾਗ, ਅਸੀਂ ਤੇ ਇਹਨਾਂ ਦੇ ਡਿੱਗੇ ਭੋਰੇ ਜਿਹੜੇ ਚੁੱਕ ਕੇ ਆਪਣਾ ਗੁਜ਼ਾਰਾ ਕਰੀ ਜਾਂਦੇ ਹਾਂ, ਕਿਉਂਕਿ ਤੱਤ ਇਹਨਾਂ ਨੇ ਕੱਢੇ ਨੇ ਗੱਲਾਂ ਦੇ। ਜਦੋਂ ਇਹ ਫੇਸਬੁੱਕ ਤੇ ਲਾਈਵ ਹੁੰਦੇ ਨੇ, ਗੁਰੂ ਪਿਆਰੇ ਖਾਲਸਾ ਜੀ, ਬੜਾ ਮਨ ਨੂੰ ਸਕੂਨ ਆਇਆ ਕਰਦਾ ਹੈ, ਕਿਉਂਕਿ ਇਹੋ ਜਿਹੇ ਜਿਹੜੇ ਪ੍ਰਚਾਰਕ ਉਹੀ ਹੋਣੇ ਚਾਹੀਦੇ। ਪਰ ਇੱਕ ਗੱਲ ਯਾਦ ਰੱਖਿਓ, ਇਹੋ ਜਿਹੇ ਪ੍ਰਚਾਰਕ ਜਦੋਂ ਦੁਨੀਆ ਦੇ ਵਿੱਚ, ਮੀਡੀਆ ਦੇ ਵਿੱਚ ਆਉਂਦੇ, ਉਹਨਾਂ ਦੇ ਦੁਸ਼ਮਣ ਬਹੁਤ ਜ਼ਿਆਦਾ ਹੋ ਜਾਇਆ ਕਰਦੇ, ਪਰ ਗੁਰੂ ਦੀ ਰਹਿਮਤ ਨਾਲ ਚਾਹੀਦੀ ਹੈ, ਕਿਸੇ ਦਾ ਕੋਈ ਡਰ ਨਹੀਂ। ਆਓ ਗੁਰੂ ਪਿਆਰੇ ਖਾਲਸਾ ਜੀ, ਸਮੁੱਚਾ ਧੰਨਵਾਦ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਮਹਾਰਾਜ ਜੀਆਂ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਨੇ ਬਖਸ਼ਿਸ਼ ਕਰਕੇ, ਕਿਰਪਾ ਕਰਕੇ, ਰਹਿਮਤ ਕਰਕੇ ਕਿ ਨਿਮਾਣੇ ਨਿਤਾਣੇ ਨਚੀਜ਼ ਚਰਨਾਂ ਦੀ ਧੂੜ ਦਾਸ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਆਪਣਾ ਜਸ ਜਿਹੜਾ ਆਪ ਹੀ ਕਰਵਾ ਲਿਆ। ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਨਾਨਕ ਦਾਸ ਹੋ ਕੇ ਪਰਮੇਸ਼ਰ ਦੇ ਚਰਨਾਂ 'ਚ ਕਹਿੰਦਾ, ਮੈਂ ਤੇ ਇੱਕ ਬੁੱਤ ਹਾਂ, ਜਿਵੇਂ ਮੇਰਾ ਪਾਤਸ਼ਾਹ ਬੁਲਾਉਂਦਾ, ਫਿਰ ਅਸੀਂ ਕਿਹੜੇ ਬਾਗ ਦੀਆਂ ਮੂਲੀਆਂ ਕਿ ਅਸੀਂ ਆਖੀਏ ਬੜੇ ਵਿਦਵਾਨ ਹਾਂ। ਆਓ ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਸਹੀ ਪਿਆਰਿਆਂ ਦੇ ਮੇਲ ਮਿਲਣੇ, ਜਿਨ੍ਹਾਂ ਦੇ ਮਿਲਿਆ ਆਪ ਜੀ ਦਾ ਪਾਵਨ ਪਵਿੱਤਰ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਜੀ ਚੇਤੇ ਆਵੇ, ਸੁੱਖ ਹੋਵੇ ਨਾਮ ਚੇਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਜਥੇਦਾਰ ਪ੍ਰਿਤਪਾਲ ਸਿੰਘ ਜੀ ਕੱਲ ਖੁਰਦ ਵਾਲੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗੁਰੂ ਪਿਆਰੇ ਖਾਲਸਾ ਜੀ, ਜਿਹੜੇ ਕੈਮਰੇ 'ਚ ਕੈਦ ਕਰਕੇ ਮੁੜ ਕੇ YouTube ਤੇ ਲਾਈਵ ਕਰ ਦਿੰਦੇ ਨੇ। ਗੁਰੂ ਪਿਆਰੇ ਖਾਲਸਾ ਜੀ, ਸਮੁੱਚਾ ਹੀ ਬਹੁਤ ਬਹੁਤ ਧੰਨਵਾਦ। ਆਓ ਸਾਨੂੰ ਹੁਣ ਬਖਸ਼ੋ ਆਗਿਆ ਤੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।